ਸਾਵਧਾਨੀ ਹਟੀ ਤੇ ਦੁਰਘਟਨਾ ਘਟੀ। ਇਹ ਮਿਸਾਲ ਅੱਜ ਸੱਚ ਹੁੰਦੀ ਦਿਖਾਈ ਦਿੱਤੀ ਹੈ ਕਿ ਅੱਜ ਸਵੇਰੇ ਸਾਢੇ ਚਾਰ ਵਜੇ ਦੋ ਟਰੱਕਾਂ ਦੀ ਪਿੰਡ ਮੋਹਣਕੇ ਠਾੜ ਵਿਖੇ ਭਿਆਨਕ ਟੱਕਰ ਹੋਈ ਹੈ। ਇੱਕ ਟਰੱਕ ਫਿਰੋਜ਼ਪੁਰ ਵਾਲੀ ਸਾਈਡ ਜਾ ਰਿਹਾ ਸੀ ਤੇ ਦੂਜਾ ਟਰੱਕ ਫਾਜ਼ਿਲਕਾ ਵਾਲੀ ਸਾਈਡ। ਫਾਜ਼ਿਲਕਾ ਵਾਲੀ ਸਾਈਡ ਜਾ ਰਹੇ ਟਰੱਕ ਦੇ ਡਰਾਈਵਰ ਨੂੰ ਅਚਾਨਕ ਨੀਂਦ ਆਉਣ ਕਾਰਨ ਟਰੱਕ ਦਾ ਬੈਲੈਂਸ ਵਿਗੜ ਗਿਆ ਤੇ ਆਪਸ ਵਿੱਚ ਟੱਕਰ ਤੋਂ ਬਾਅਦ ਟਰੱਕ ਲੋਕਾਂ ਦੇ ਘਰਾਂ ਵਿੱਚ ਜਾ ਵੜਿਆ। ਇਸ ਹਾਦਸੇ ਵਿੱਚ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ, ਪਰ ਮਕਾਨ ਦਾ ਕਾਫੀ ਨੁਕਸਾਨ ਹੋਇਆ। ਤੁਹਾਨੂੰ ਤਸਵੀਰਾਂ ਵਿੱਚ ਦਿਖਾ ਰਹੇ ਹਾਂ ਕਿ ਦੇਖੋ ਕਿਵੇਂ ਟਰੱਕ ਕਿਸੇ ਦੇ ਘਰ ਦੇ ਵਿੱਚ ਜਾ ਵੜਿਆ ਅਤੇ ਕਾਫੀ ਨੁਕਸਾਨ ਕਰ ਛੱਡਿਆ। ਜਦੋਂ ਮਕਾਨ ਮਾਲਕ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਸਾਨੂੰ ਜਿੰਨਾ ਨੁਕਸਾਨ ਹੋਇਆ ਉਸ ਦੀ ਭਰਪਾਈ ਚਾਹੀਦੀ ਹੈ। ਜੇ ਤੁਹਾਡੇ ਘਰ ਦੇ ਵਿੱਚ ਕਿਵੇਂ ਵੱਜਿਆ ਤੇ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਹਾਂਜੀ ਵੀਰ। ਇਹ ਵੀਰ ਜੀ ਸਵੇਰੇ ਤੜਕੇ ਚਾਰ ਵੱਜ ਕੇ ਪੰਜ ਮਿੰਟ ਦਾ ਟਾਈਮ ਸੀ ਸਵੇਰ, ਤੇ ਫਿਰੋਜ਼ਪੁਰ ਵੱਲੋਂ ਟਰਾਲਾ ਆ ਰਿਹਾ ਸੀ।
ਅੱਛਾ ਜੀ।
ਤੇ ਡਰਾਈਵਰ ਨੂੰ ਨੀਂਦ ਆਉਣ ਕਰਕੇ ਪਹਿਲਾਂ ਵੱਜਿਆ ਟਰਾਲੇ ਦੇ ਵਿੱਚ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਟਰਾਲਾ ਕੰਟਰੋਲ ਨਹੀਂ ਹੋਇਆ, ਉਸ ਤੋਂ ਬਾਅਦ ਟਰਾਲਾ ਮੁੜਿਆ ਘਰਾਂ ਵੱਲ, ਘਰਾਂ ਵੱਲ ਵੜਿਆ ਤੇ ਆ ਤੁਸੀਂ ਆਪ ਹੀ ਦੇਖ ਲਓ ਕਿੰਨਾ ਨੁਕਸਾਨ ਹੋਇਆ ਪਿਆ।
ਹੂੰ
ਦੋ ਦੋ ਘਰ ਹਾਂਜੀ, ਦੋ ਘਰਾਂ ਦਾ ਨੁਕਸਾਨ ਹੋਇਆ ਪਿਆ।
ਕਿੰਨਾ ਕੁ ਆਈਡੀਆ ਕਿੰਨਾ ਕੁ ਨੁਕਸਾਨ ਦੋ ਘਰਾਂ ਦਾ ਹੋਇਆ ਨੁਕਸਾਨ?
ਇਹੀਓ ਆ ਡੇਢ ਲੱਖ ਪੌਣੇ ਦੋ ਲੱਖ ਦੇ ਜਿਹੜੇ ਨੁਕਸਾਨ ਹੋਇਆ ਪਿਆ ਘਰਾਂ ਦਾ ਜੀ।
ਡਰਾਈਵਰ ਹੈਗਾ ਜਾਂ ਭੱਜ ਗਿਆ?
ਨਹੀਂ, ਡਰਾਈਵਰ ਨੂੰ ਸੱਟਾਂ ਲੱਗੀਆਂ ਸੀ, ਡਰਾਈਵਰ ਨੂੰ ਬਾਹਰ ਕੱਢਿਆ, ਉਸ ਤੋਂ ਬਾਅਦ ਡਰਾਈਵਰ ਨੂੰ ਹਸਪੀਟਲ ਐਡਮਿਟ ਕਰਵਾਇਆ ਜਾ ਕੇ।
ਕਿਹੜੇ ਹਸਪੀਟਲ ਐਡਮਿਟ ਕਰਵਾਇਆ ਜੀ?
ਉਹ ਉਹਨਾਂ ਦੇ ਪਿੱਛੇ ਬੱਸ, ਉਹਨਾਂ ਪਿੱਛੇ ਗੱਡੀ ਆਉਂਦੀ ਵੀ ਸੀ, ਉਹੀ ਡਰਾਈਵਰ ਲੈ ਗਿਆ ਸੀ ਜਲਾਲਾਬਾਦ, ਕਹਿੰਦਾ ਐਡਮਿਟ ਕਰਵਾਉਣਾ ਮੈਂ।
ਇਹ ਕਿੱਥੇ ਜਾ ਰਿਹਾ ਸੀ?
ਇਹ ਟਰਾਲਾ ਰਾਜਸਥਾਨ ਦਾ ਜੀ।
ਠੀਕ ਹੈ ਜੀ।
ਫਾਜ਼ਿਲਕਾ ਵਾਲੀ ਸਾਈਡ ਜਾ ਰਿਹਾ ਸੀ, ਫਿਰੋਜ਼ਪੁਰ ਆ ਰਿਹਾ ਸੀ ਇਹ ਵਾਲਾ।
ਤੇ ਦੂਜਾ ਟਰਾਲਾ ਫਿਰੋਜ਼ਪੁਰ ਜਾ ਰਿਹਾ ਸੀ?
ਹਾਂਜੀ, ਉਹ ਫਿਰੋਜ਼ਪੁਰ ਵਾਲੀ ਸਾਈਡ ਜਾ ਰਿਹਾ ਸੀ।
ਤੇ ਤੁਹਾਡੇ ਪਿੰਡ ਹਾਦਸਾ ਹੋਇਆ, ਕਿਹੜਾ ਪਿੰਡ ਹੈ ਜੀ ਇਹ?
ਮੇਰਾ ਪਿੰਡ ਕੁਤਬਗੜ੍ਹ ਭਾਟਾ ਜੀ, ਮੈਂ ਸਾਬਕਾ ਸਰਪੰਚ ਹਾਂ ਉੱਥੋਂ ਦਾ।
ਜੀ।
ਮੈਂ ਇੱਥੇ ਆਇਆ, ਮੌਕੇ ਤੇ ਮੌਕਾ ਵੇਖਿਆ ਹੈ। ਚਲੋ ਮਹਾਰਾਜ ਪਰਮਾਤਮਾ ਨੇ ਕੀਤਾ ਹੈ ਵੀ ਜਾਨੀ ਨੁਕਸਾਨ ਨਹੀਂ ਹੋਇਆ ਤੇ ਮਾਰ ਪਰਮਾਤਮਾ ਨੇ ਮਿਹਰ ਕੀਤੀ ਏ, ਜੀ ਬਚ ਗਏ।
ਹੂੰ ਹੂੰ
ਚਲੋ ਨੁਕਸਾਨ ਜਿਹੜੀ ਇਹਦੀ ਭਰਪਾਈ ਤਾਂ ਚਲੋ ਹੋਣੀ ਹੋਣੀ, ਫਿਰ ਕਿਸੇ ਪਾਸੇ ਕਰਾਂਗੇ ਜਿਵੇਂ ਜਿੱਦਾਂ ਦੀ ਗੱਲ ਹੋਈ।
ਹੂੰ ਹੂੰ
ਤੇ ਬਾਕੀ ਪਰਮਾਤਮਾ ਨੇ ਮਿਹਰ ਕੀਤੀ ਵੀ ਜੀ ਬਚ ਗਏ, ਮਾਲ ਡੰਗਰ ਜ- ਸਭ ਕੁਝ ਬਚ ਗਿਆ।
ਡਰਾਈਵਰ ਬਚ ਗਿਆ ਜੀ?
ਡਰਾਈਵਰ ਵੀ ਬਚ ਗਿਆ। ਡਰਾਈਵਰ ਕਿਤੇ ਮੈਂ ਆਪਾਂ ਨੂੰ ਪਤਾ ਨਹੀਂ ਵੀਰੇ, ਉਹ ਕਿਤੇ ਉਹਨਾਂ ਨੇ ਆਪ ਹੀ ਐਡਮਿਟ ਕਿਤੇ ਕਰਵਾਇਆ, ਉਹਨੂੰ ਸੱਟਾਂ ਸੁੱਟਾਂ ਲੱਗੀਆਂ ਹੋਣਗੀਆਂ, ਉਹ ਕਿਤੇ ਦਾਖਲ ਹੋਣਾ, ਆਪਾਂ ਨੂੰ ਉਸ ਗੱਲ ਦਾ ਪਤਾ ਨਹੀਂ ਹੈ।
ਹੂੰ ਠੀਕ ਹੈ।
ਤੇ ਪਰਮਾਤਮਾ ਨੇ ਮਿਹਰ ਕੀਤੀ ਵੀ ਚਲੋ ਜੀ ਬਚ ਗਏ। ਠੀਕ ਹੈ ਜੀ।
ਠੀਕ।
ਹਾਂ, ਧੰਨਵਾਦ ਪਰਮਾਤਮਾ ਦਾ ਤੇ ਤੁਹਾਡੇ ਭਰਾਵਾਂ ਦਾ ਵੀ ਧੰਨਵਾਦ ਜਿਹੜੇ ਪਹੁੰਚੇ ਹੋ, ਮਿਹਰਬਾਨੀ।
बोलो भी।
ये जो हादसा हुआ कैसे हुआ भैया?
ये नींद में हुआ है। ये इसको मैंने बोला था अब सो जाओ, लेकिन सोया नहीं। मैं इसके पीछे था, लेकिन ये नींद में हादसा हो गया है।
आप कौन सी गाड़ी के ड्राइवर हो, पिछली या आगे वाली ये वाली?
मेरी आगे गाड़ी है, उधर ही होटल पे खड़ी है।
ये जो ड्राइवर आपका क्या लगता था ये?
ये मेरा मतलब दूर का रिश्तेदार है।
उस सही है, सलामत है वैसे?
मतलब अभी सही सलामत है, हॉस्पिटल भर्ती है।
कोई नुकसान ज़्यादा तो नहीं हुआ उसका?
नहीं, उसका ज़्यादा नुकसान नहीं हुआ है।
ये जो नुकसान हुआ है ये कैसे आप देखते हो कि इसकी भरपाई कौन करेगा?
ये इसके तो मालिक मालिक करेगा ना।
आप ड्राइवर हो, मालिक कौन है?
ये मालिक अपना है भंवरलाल।
मालिक को बता दिया है?
हाँ, मालिक को मैंने सुबह फ़ोन किया था, बता दिया।
आ रहे हैं मालिक अभी?
हाँ, मालिक आएगा ना।
आप रहने वाले कहाँ से हो?
अपना राजस्थान बाड़मेर।
गांव गांव कौन सा आपका?
गांव हमारा पड़ता धोरीमना।
ठीक है। आपका नाम क्या है भैया?
मेरा नाम इलियास।
कहाँ से रहने वाले हो?
हम जोधपुर।
ये जो गाड़ी का हादसा हुआ, एक्सीडेंट हुआ, कैसे हुआ ये?
राजस्थान। इसको साथ नींद आ रहा है।
आपकी गाड़ी कहाँ पे खड़ी है?
हमारा इधर साइड में।
ये आपकी गाड़ी के साथ भी टक्कर हुई है या नहीं?
इसके साथ में टक्कर हुआ है।
ओके, और जब ये टक्कर हुई है फिर ये आगे आके रुका यहाँ पे आके?
यहाँ पे आपके घर पे रुका है।
और आपको कोई हादसा, आपका कोई नुकसान तो नहीं हुआ ज़्यादा?
नुकसान ज़्यादा हुआ तो, तो दो लाख हुआ है, और तो क्या हुआ है।
आप कहाँ के रहने वाले हो?
हमारा जोधपुर।
गांव कौन सा है?
पीलवा।
पिलवा।
हाँ जी।
कहाँ जा रहे थे आप?
हम श्रीनगर।
आए आ कहाँ से रहे थे?
गुजरात।
गुजरात से आ रहे थे।
मोरबी।
ये गाड़ी आपकी खुद की है या आप ड्राइवर हो?
नहीं, ड्राइविंग करते हैं।
मालिक को फ़ोन कर दिया आपने?
हाँ, कर दिया।
मालिक का क्या नाम है?
मालिक इलियास है।
मालिक आ रहे हैं आपके?
हाँ, आ रहा है।